ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਹੈ, ਇਹ ਕਾਹਦੇ ਲਈ ਕੀਤਾ ਜਾ ਰਿਹਾ ਹੈ?
ਇਹ ਪ੍ਰੋਟੈਸਟ ਸਾਡੇ ਇਸ ਲੋਕਲ ਜੋ ਸਾਡੇ ਕਾਰਪੋਰੇਸ਼ਨ ਆ, ਇਹਦੇ ਵਿੱਚ ਇੱਕ ਚੋਤ ਜਿਹਾ ਨਵਾਂ ਕੰਮ ਸ਼ੁਰੂ ਹੋ ਗਿਆ। ਜਿਹੜੀ ਸੰਸਥਾ ਉੱਠਦੀ ਆ, ਉਹ ਉੱਥੇ ਫੰਕਸ਼ਨ ਕਰਾ ਲੈਂਦੀ ਆ ਤੇ ਸਾਡੇ ਸਫਾਈ ਸੇਵਕ 50-60 ਬੰਦੇ ਉਹਨਾਂ ਨੂੰ ਉੱਥੇ ਲਾ ਦਿੰਦੇ ਆ। ਉਹ ਜਿਸ ਵੇਲੇ ਆਪਣੇ ਇਲਾਕੇ ਚੋਂ ਨਿਕਲਦੇ ਆ, ਕਿਉਂਕਿ ਆਪਾਂ ਸੇਵਾਵਾਂ ਲੋਕਾਂ ਨੂੰ ਦੇਣੀਆਂ, ਅਸੀਂ ਸੇਵਾਵਾਂ ਕਿਸੇ ਸੰਸਥਾ ਨੂੰ ਨਹੀਂ ਦੇਣੀਆਂ। ਉਹ 50-60 ਜਿਹੜੇ ਬੰਦੇ ਆਉਂਦੇ, ਉਹਨਾਂ ਦਾ ਇਲਾਕਾ ਖਾਲੀ ਹੋ ਜਾਂਦਾ। ਜਿਹੜੇ ਉਹ ਇਲਾਕਾ ਖਾਲੀ ਹੋ ਜਾਂਦਾ ਤਾਂ ਉੱਥੇ ਜਿਹੜੇ ਪ੍ਰਧਾਨ ਆ ਉੱਥੇ ਵਾਲੇ, ਉਹ ਰਿਪੋਰਟ ਕਰਦੇ ਸਾਡੇ ਬੰਦਾ ਕੰਮ ਤੇ ਨਹੀਂ ਆਇਆ, ਤੇ ਜਿਹੜੇ ਸਾਡੇ ਸਫਾਈ ਸੇਵਕ ਉਹਨਾਂ ਦੀ ਉੱਥੇ ਬੇਇੱਜ਼ਤੀ ਕਰਦੇ ਆ ਉਹ। ਤਾਂ ਅਸੀਂ ਇਹ ਕਹਿੰਦੇ ਵੀ ਤੁਸੀਂ ਜ਼ਿਆਦਾ 2 ਲੱਖ, 4 ਲੱਖ ਜਾਂ 10 ਲੱਖ ਇੱਕ ਫੰਕਸ਼ਨ ਤੇ ਖਰਚ ਸਕਦੇ ਆ, ਤੇ ਜਿਹੜੀ ਤੁਸੀਂ ਸਫਾਈ ਕਰਦੇ ਆ, ਸਫਾਈ ਲਈ ਸਾਨੂੰ ਕਿਉਂ ਲੈ ਕੇ ਜਾਂਦੇ ਆ? ਉੱਥੇ 5-4 ਹਜ਼ਾਰ ਹੋਰ ਖਰਚ ਲਓ, ਪ੍ਰਾਈਵੇਟ ਬੰਦੇ ਲੈ ਕੇ ਉਹਦੀ ਸਫਾਈ ਕਰਾ ਲਓ। ਸੋ ਇੱਦਾਂ ਦੀਆਂ ਸਾਡੇ ਤਨਖਾਹ ਜਿਹੜੀ ਆ, ਜਿਹੜੇ ਸਾਡੇ ਆਊਟਸੋਰਸ ਤੇ ਕੰਮ ਕਰਦੇ ਆ, ਉਹਨੂੰ ਤਨਖਾਹ 7 ਤਰੀਕ ਤੱਕ ਦੇਣੀ ਹੁੰਦੀ ਆ। ਇੱਥੇ ਤਨਖਾਹ 14, 15, 16, ਕਿਸੇ ਦੀ ਤਨਖਾਹ 200 ਕੱਟ ਲਈ, ਕਿਸੇ ਦੀ 400 ਕੱਟ ਲਈ। ਇੱਥੇ ਦੇ ਅਫਸਰਾਂ ਦਾ ਪ੍ਰਭਾਵ ਹੀ ਹੈ ਨਹੀਂ ਠੇਕੇਦਾਰ ਦੇ ਉੱਤੇ ਵੀ ਉਹਨੂੰ ਬੁਲਾ ਕੇ ਕਹਿ ਸਕਣ ਵੀ ਤਨਖਾਹ ਸਮੇਂ ਸਿਰ ਕਿਉਂ ਨਹੀਂ ਹੁੰਦੀ। ਸੋ ਉਹ ਪ੍ਰਭਾਵ ਬਣਾਉਣ ਲਈ ਜੋ ਵੀ ਕਿਸੇ ਨੂੰ ਹੋਰ ਲੋਕਲ ਪ੍ਰੋਬਲਮ ਕਿਸੇ ਦੀ ਵੀ ਹੈਗੀ ਆ, ਉਹ ਹੱਲ ਕਰਨ ਲਈ ਅਸੀਂ ਇਹ ਪ੍ਰੋਗਰਾਮ ਕੀਤਾ ਆ। ਹੁਣ ਇੱਕ ਮੰਗ ਪੱਤਰ ਦੇਵਾਂਗੇ। ਇਸ ਦੇ ਨਾਲ ਵੀ ਮੈਂ ਦੱਸਣਾ ਚਾਹੁੰਦਾ, ਕਿਉਂਕਿ ਮੈਂ ਪੰਜਾਬ ਚਲਾਉਣਾ, ਅਸੀਂ ਪੰਜਾਬ ਦੇ ਵਿੱਚ ਫੈਸਲਾ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਜੋ ਇਹ ਹੁਣ ਇਲੈਕਸ਼ਨ ਕੋਡ ਲੱਗਾ, ਜਿੰਨਾ ਚਿਰ ਇਲੈਕਸ਼ਨ ਕੋਡ ਲੱਗਾ ਰਹੂਗਾ, ਉਹਦੇ ਵਿੱਚ ਆਪਾਂ ਪੂਰੀ ਤਿਆਰੀ ਕਰਾਂਗੇ। ਇਹਦੇ ਪਰ ਵੀ ਇੱਕ ਮੰਗ ਪੱਤਰ ਦੇਵਾਂਗੇ ਔਰ ਇਲੈਕਸ਼ਨ ਕੋਡ ਹਟਦੇ ਹੀ 6-7 ਦਿਨ ਦੇ ਵਿੱਚ ਇੱਕ ਹੜਤਾਲ ਕਰਾਂਗੇ ਪੂਰੇ ਪੰਜਾਬ ਦੀ, ਜਿਹਦੇ ਵਿੱਚ ਸਰਕਾਰ ਨੂੰ ਸਰਕਾਰ ਕਹੀਏ ਅਸੀਂ ਨਾ, ਇਹਨੇ ਵੀ ਕੁਝ ਨਹੀਂ ਕੀਤਾ। 12% ਡੀਏ ਘੱਟ ਮਿਲ ਰਿਹਾ, 6000 ਇੱਕ ਬੰਦੇ ਨੂੰ ਤਨਖਾਹ ਘੱਟ ਮਿਲ ਰਹੀ ਆ ਪੱਕੇ ਨੂੰ। ਕੱਚੇ ਜਿਹੜੇ ਆ ਉਹਨਾਂ ਦੀ ਵੱਧ ਨਹੀਂ ਰਹੀ, ਉਹਨਾਂ ਨੂੰ ਉਹ 8-9 ਹਜ਼ਾਰ, ਪਹਿਲਾਂ 11 ਮਿਲਦਾ ਸੀ, ਹੁਣ ਉਹਨਾਂ ਨੂੰ 9097 ਦਾ ਮਿਲਣ ਲੱਗ ਪਿਆ। ਤਨਖਾਹ ਵੱਧਦੀ ਹੁੰਦੀ, ਘਟਦੀ ਨਹੀਂ ਹੁੰਦੀ। ਸੋ ਉਹਦੇ ਲਈ ਵੀ ਆਪਾਂ ਸਾਰੇ ਇਕੱਠੇ ਆ, ਉਹਦੇ ਲਈ ਇੱਕ ਫੈਸਲਾ ਵੱਡਾ ਲਵਾਂਗੇ ਔਰ ਹੜਤਾਲ ਉਸ ਵੇਲੇ ਚੱਕਾਂਗੇ ਜਿਹੜੇ ਬੰਦੇ ਪੱਕੇ ਹੋ ਜਾਊਗੇ, ਜਿਹੜੇ ਏਅਰ ਵਾਲੇ ਏਅਰ ਹੋ ਜਾਊਗੇ, ਜਾਂ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ, ਉਸ ਵੇਲੇ ਆਪਾਂ ਹੜਤਾਲ ਚੱਕਾਂਗੇ।
ਹੁਣ ਕੀ ਫੈਸਲਾ ਲਿਆ ਆ ਵੀ ਤੁਸੀਂ ਉਹ ਜਿਹੜੇ ਕਰਮਚਾਰੀ ਭੇਜੋਗੇ ਉਹਨਾਂ ਫੰਕਸ਼ਨਾਂ ਦੇ ਵਿੱਚ ਜਾਂ ਨਹੀਂ ਭੇਜੋਗੇ?
ਨਹੀਂ ਜੀ, ਬਿਲਕੁਲ ਨਹੀਂ ਭੇਜਾਂਗੇ। ਸਾਰੀਆਂ ਕਰਮਚਾਰੀਆਂ ਨੂੰ ਅੱਜ ਹਦਾਇਤ ਕਰਤੀ ਗਈ, ਬੋਲ ਕੇ ਕਰ ਜੋ ਉਹਨਾਂ ਨੇ ਵੀ ਕਰਤੀ ਆ। ਔਰ ਆਪਾਂ ਕਿਉਂਕਿ ਇਹਦੀ ਲੋਕਲ ਯੂਨੀਅਨ ਚਲਾਉਣੀ ਆ, ਆਪਾਂ ਤਾਂ ਪੰਜਾਬ ਚਲਾਉਣਾ, ਅਸੀਂ ਇਹਨਾਂ ਦੇ ਨਾਲ ਆ। ਜੋ ਇਹਨਾਂ ਦਾ ਫੈਸਲਾ ਇਹ ਕਰੂਗੇ, ਅਸੀਂ ਇਹਨਾਂ ਦੇ ਨਾਲ ਆ।
ਸਰਕਾਰੀ ਫੰਕਸ਼ਨਾਂ 'ਚ ਤਾਂ ਜਾਣਗੇ?
ਸਰਕਾਰ ਉਹ ਜਾ ਰਹੇ, ਸਰਕਾਰੀ ਨਹੀਂ ਰੋਕ ਸਕਦੇ ਅਸੀਂ, ਸਰਕਾਰੀ ਥੋੜ੍ਹਾ ਰੋਕਾਂਗੇ। ਲੋਕ ਜਿਹੜੇ ਪ੍ਰਾਈਵੇਟ ਸਾਨੂੰ ਤੰਗ ਕਰਦੇ, ਉਹ ਰੋਕਾਂਗੇ।
ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਕਿ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਜਿਹੜੇ ਸਾਡੇ ਮੁੰਡੇ ਕੂੜੇ ਦੀਆਂ ਗੱਡੀਆਂ ਤੇ ਚਲਾਉਂਦੇ ਆ, ਡਰਾਈਵਰ ਆ ਔਰ ਹੈਲਪਰ ਆ, ਉਹਨਾਂ ਦੇ ਲੱਗੇ ਪਏ ਉਹਨਾਂ ਦੀ ਹੈਲਪ ਕਰਨ ਵਾਸਤੇ। ਜਿਹੜੀਆਂ ਸਾਡੇ ਕੋਲ ਡੀਸੀ ਰੇਟ ਤੇ ਬਕਾਇਆ ਪੋਸਟਾਂ ਬਚਦੀਆਂ ਵਾ ਵੀਕਐਂਡ ਤੇ ਜਾਂ ਕਈ ਛੱਡ ਕੇ ਚਲੇ ਗਏ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਜਿਹੜਾ ਵਾ ਉਹ ਐਡਜਸਟ ਕਰਾਉਣਾ ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀਆਂ ਪੋਸਟਾਂ ਖਾਲੀ ਆ ਔਰ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ। ਸੋ ਇਸ ਕਰਕੇ ਕੀਤਾ ਗਿਆ ਸੀ। ਔਰ ਇੱਕ ਇਹਦੇ ਵਿੱਚ ਕੋਈ ਵੀ ਸਮਾਗਮ ਹੁੰਦਾ ਵਾ, ਰੋਸ਼ਨ ਗਰਾਊਂਡ ਲਾ ਲਓ ਜਾਂ ਦੁਸ਼ਹਿਰਾ ਗਰਾਊਂਡ ਕਮੇਟੀ ਲਗਾ ਲਓ, ਕੋਈ ਵੀ ਸਮਾਗਮ ਹੁੰਦਾ ਕਿਸੇ ਵੀ ਤਰ੍ਹਾਂ ਦਾ, ਉਹਦੇ ਵਿੱਚ ਜਿਹੜਾ ਬੰਦਾ ਸਮਾਗਮ ਐਡਾ ਵੱਡਾ ਉਲੀਕਦਾ ਆ ਤੇ ਉਹਦੇ ਵਿੱਚ ਜਿਹੜੀ ਸਫਾਈ ਕਰਨ ਨੂੰ ਆ ਉਹ ਸਾਰੇ ਹੀ ਸਰਕਾਰੀ ਕਰਮਚਾਰੀ ਵੜੇ ਹੁੰਦੇ ਆ ਪ੍ਰਾਈਵੇਟ ਪ੍ਰੋਗਰਾਮਾਂ ਦੇ ਉੱਤੇ, ਜਿਹਦੇ ਕਰਕੇ ਸਾਡੇ 70 ਤੋਂ 80 ਮੁਲਾਜ਼ਮ ਜਿਹੜੇ ਆ ਉਹ ਕੰਮ ਕਰਨ ਲੱਗ ਪੈਂਦੇ ਗਰਾਊਂਡਾਂ ਦੇ ਵਿੱਚ ਔਰ ਇਲਾਕੇ ਉਹਨਾਂ ਦੇ ਰਹਿ ਜਾਂਦੇ। ਫਿਰ ਉਹਨਾਂ ਦੀ ਸ਼ਿਕਾਇਤ ਆਉਂਦੀ ਆ, ਉਹਨਾਂ ਦਾ ਕਾਉਂਸਲਰ ਕਰਦਾ ਵਾ ਜਾਂ ਉਹਨਾਂ ਦੇ ਮਹੱਲੇ ਦਾ ਪ੍ਰਧਾਨ ਕਰਦਾ ਵਾ। ਸੋ ਇਸ ਕਰਕੇ ਅਸੀਂ ਇਹ ਕੰਮ ਜਿਹੜਾ ਵਾ ਅੱਜ ਲਿਖਤੀ ਪੱਤਰ ਦੇ ਵਿੱਚ ਦੇਤਾ, ਲਿਖਤੀ ਰੂਪ ਦੇ ਵਿੱਚ, ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ। ਜਿਹੜੇ ਵੀ ਸਮਾਗਮ ਕਰਾਉਣਗੇ, ਜੇ ਉਹ ਐਡਾ ਵੱਡਾ ਪ੍ਰੋਗਰਾਮ ਉਲੀਕ ਸਕਦੇ ਆ, ਉੱਥੇ ਪ੍ਰਾਈਵੇਟ ਸਵੀਪਰ ਹਾਇਰ ਕਰਕੇ ਕਰਨ। ਜਿਹੜੇ ਸਰਕਾਰੀ ਸਵੀਪਰ ਆ ਉਹ ਸਿਰਫ ਸਰਕਾਰੀ ਰੂਲਾਂ ਹਦਾਇਤਾਂ ਦੇ ਅਨੁਸਾਰ ਜਿਹੜੇ ਸਰਕਾਰੀ ਸਾਡੇ ਕੰਮ ਬਣਦੇ ਆ ਉਹ ਅਸੀਂ ਜ਼ਰੂਰ ਕਰਾਂਗੇ। ਜਿੱਦਾਂ ਕੋਈ ਵੀ ਸਰਕਾਰੀ ਪ੍ਰੋਗਰਾਮ ਆ ਉਹਦੇ ਵਿੱਚ ਕੰਮ ਕਰਾਂਗੇ, ਪਰ ਜਿਹੜੀਆਂ ਇੱਦਾਂ ਦੇ ਸਮਾਗਮ ਉਹਨਾਂ ਵਿੱਚ ਕੰਮ ਬਿਲਕੁਲ ਨਹੀਂ ਕੀਤਾ ਜਾਊਗਾ। ਜਿਹੜੀ ਜਥੇਬੰਦੀ ਆ ਉਹ ਆਪਣੇ ਪੱਧਰ ਦੇ ਉੱਤੇ ਆਪਣੇ ਪ੍ਰਾਈਵੇਟ ਹਾਇਰ ਕਰਕੇ ਸਵੀਪਰ ਉਹ ਕੰਮ ਕਰੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਮੁਲਾਜ਼ਮ ਏਕਤਾ।
ਰਹਿ ਪਏ ਆ ਜਿਹੜੇ ਓਵਰੇਜ ਹੋਏ ਸੀਗੇ, ਉਹਨਾਂ ਵਾਸਤੇ ਵੀ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ ਸਾਰਿਆਂ ਨੂੰ। ਜਿਹੜੇ ਸਾਡੇ ਹੋਰ ਵੀਰ ਮੇਰੇ ਭਰਾ ਜਿਹੜੇ ਰਹੇ ਪਏ ਆ ਸਾਰੇ, ਕਿ ਉਹਨਾਂ ਵਾਸਤੇ ਮੀਟਿੰਗ ਆ। ਪਲੱਸ ਮੀਟਿੰਗ ਇਹ ਆ, ਦੂਜਾ ਨੰਬਰ ਜਿਹੜੇ ਹੁਣ ਡੀਸੀ ਰੇਟ ਹੋਏ ਆ, ਡੀਸੀ ਰੇਟ ਤੋਂ ਪੱਕਿਆਂ ਦੀ ਮੰਗ ਰੱਖਣ ਲਈ ਵੀ ਇਹਨਾਂ ਨੇ ਚਿਰ ਹੋ ਗਿਆ ਸਾਨੂੰ 12 12, 14 14, 15 15 ਸਾਲ, 20 20 ਸਾਲ ਹੋ ਗਏ ਸਾਨੂੰ ਲੱਗਿਆਂ ਨੂੰ, ਠੀਕ ਹੈ ਨਾ? ਕੱਲੀ ਅਸੀਂ ਡੀਸੀ ਰੇਟ ਥੋੜੀ ਬੈਠੇ ਆ, ਹੁਣ ਅਸੀਂ ਇਸ ਕਲਾਸ ਤੋਂ ਅੱਗੇ ਵੀ ਜਾਣਾ ਆ। ਮੀਟਿੰਗ ਅੱਜ ਇਸ ਕਰਕੇ ਬੁਲਾਈ ਗਈ ਆ। ਬਾਕੀ ਸਾਡੇ ਸਾਰੇ ਯੂਨੀਅਨ ਮੈਂਬਰ ਬੈਠੇ ਆ, ਸੀਨੀਅਰ ਸਾਡੇ, ਸਮੇਂ ਸਮੇਂ ਸਿਰ ਤੁਹਾਨੂੰ ਸਾਰਿਆਂ ਨੇ ਗੱਲ ਦੱਸੀ ਜਾਊਗੀ। ਦੱਸੋ, ਮੈਂ ਕਹਿੰਦਾ ਆ 2 ਮਿੰਟ ਲਈ ਸਾਰੇ ਨੇ ਚੁੱਪ ਰਹੇ, ਸਾਰੇ ਸ਼ਾਂਤ ਹੋ ਗੱਲ ਸੁਣ ਲਈਓ। ਜਿੰਨੇ ਮੇਰੇ ਵੀਰ ਭਰਾ ਬੈਠੇ ਆ, ਉੱਠ ਕੇ ਜਾਣ ਦੀ ਕੋਸ਼ਿਸ਼ ਨਾ ਕਰਿਓ।
ਕਈ ਵਾਰ ਨਗਰ ਨਿਗਮ ਪ੍ਰਸ਼ਾਸਨ ਨੂੰ ਮੰਗ ਕਰ ਚੁੱਕੇ ਆ ਕਿ ਸਾਡੇ ਜਿਹੜੇ ਆਊਟਸੋਰਸ ਸਫਾਈ ਸੇਵਕ, ਆਰਜੀ ਡਰਾਈਵਰ ਅਤੇ ਜਿਹੜੇ ਉਹਨਾਂ ਦੇ ਨਾਲ ਹੈਲਪਰ ਦਾ ਕੰਮ ਕਰਦੇ ਨੇ, ਕਿ ਉਹਨਾਂ ਨੂੰ ਪ੍ਰਮਾਣਿਤ ਪੋਸਟਾਂ ਜਿਹੜੀਆਂ ਖਾਲੀ ਪਈਆਂ ਨੇ ਉਹਨਾਂ ਦੇ ਵਿਰੁੱਧ ਇਨਸੋਰਸ ਤੇ ਭਰਤੀ ਕੀਤੀ ਜਾਏ, ਤਾਂ ਜੋ ਇਹਨਾਂ ਸਾਡੇ ਸਾਥੀਆਂ ਦੇ।
ਜਿਹੜਾ 8-10 ਸਾਲ ਦਾ ਸੇਵਾ ਕਾਲ ਆ, ਉਸ ਦਾ ਫਲ ਇਹਨਾਂ ਨੂੰ ਮਿਲ ਸਕੇ। ਸਾਡੇ ਕਾਫੀ ਵਾਰ ਕਹਿਣ ਦੇ ਬਾਵਜੂਦ
ਪਤਾ ਨਹੀਂ ਹੈਗਾ, ਵੱਧ ਗਿਣਤੀ ਵਾ, ਮੇਰਾ ਗਲਾ ਖਰਾਬ ਆ, ਮੇਰੇ ਖਿਆਲ ਕਰਤਾ ਜਾਏਗਾ। ਤਾਂ ਮੈਂ ਫੇਰ ਬੋਲੂੰਗਾ, ਮੇਰਾ ਥੋੜੀ ਆਵਾਜ਼ ਉੱਚੀ। ਮੁਲਾਜ਼ਮ ਏਕਤਾ। ਬਹੁਤ ਸਤਿਕਾਰਯੋਗ ਜੀ, ਆਂਟੀ ਜੀ, ਹੋਰ ਦਰਜਾ ਬਦਰਜਾ ਸਾਰੇ ਮੁਲਾਜ਼ਮ ਸਾਥੀਓ, ਤੁਸੀਂ ਬੜੇ ਸਮੇਂ ਤੋਂ ਆਪਣੇ ਹੱਕੀ ਮੰਗਾਂ ਲਈ ਲੜਾਈ ਲੜ ਰਹੇ ਹੋ।
निकलो बाहर मकानों से, ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ। ਮੁਲਾਜ਼ਮ ਏਕਤਾ।
ਜਿਹੜੇ ਵੀ ਮੇਰੇ ਸਾਥੀ ਨੂੰ ਕੋਈ ਕੰਮ ਆ ਤੇ ਜਿਹੜੀਆਂ ਦੋ ਚਾਰ ਗੱਲਾਂ ਜ਼ਰੂਰੀ ਕਰਨ ਨੂੰ ਬੁਲਾਇਆ ਵਾ, ਤੇ ਉਹ ਉੱਠ ਕੇ ਜਾ ਸਕਦਾ, ਚੱਲਦੀ ਮੀਟਿੰਗ ਦੇ ਵਿੱਚ ਕੋਈ ਨਾ ਜਾਵੇ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਉਹਦੇ ਬਾਰੇ ਕੋਈ ਚਾਨਣਾ ਜਿਹੜਾ ਵਾ ਸਾਡੇ ਸਾਥੀ ਪਾ ਹੀ ਚੁੱਕੇ ਨੇ। ਔਰ ਅੱਜ ਵਿਸ਼ੇਸ਼ ਤੌਰ ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਨਗਰ ਪਾਲਿਕਾ ਸੰਗਠਨ ਦੇ ਪੰਜਾਬ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਸੈਣੀ ਜੀ ਵੀ ਪਹੁੰਚੇ ਆ, ਤੁਹਾਨੂੰ ਦਿਸ਼ਾ ਦਿਖਾਉਣ ਨੂੰ ਕਿ ਅੱਗੇ ਪੰਜਾਬ ਦੀ ਬਾਡੀ ਕੀ ਕੰਮ ਕਰ ਰਹੀ ਆ ਔਰ ਅਸੀਂ ਕਿਸ ਟਰੈਕ ਦੇ ਉੱਤੇ ਚੱਲ ਕੇ ਆਪਣੇ ਹੱਕ ਲੈਣੇ ਆ।